ਕਿ ਇੱਕ ਦਿਨ ਅਸੀਂ ਮਹਿਲਾਵਾਂ ਨੂੰ ਸਮਰਪਣ ਕਰਦੇ ਹਾਂ ਤਾਂ ਉਹਦੇ ਨਾਲ ਅਸੀਂ ਉਹਨਾਂ ਦਾ ਸਸ਼ਕਤੀਕਰਨ ਨਹੀਂ ਕਰ ਸਕਦੇ। ਬਟ ਮਹਿਲਾਵਾਂ ਨੂੰ, ਔਰਤਾਂ ਨੂੰ ਆਪਣੇ ਅੰਦਰੋਂ ਆਵਾਜ਼ ਲੈਣੀ ਪਏਗੀ ਤੇ ਸਟਰੈਂਥ ਸਾਡੇ ਅੰਦਰ ਹੈਗੀ ਹੈ।
ਹੂੰ
ਜਦੋਂ ਅਸੀਂ ਉਸ ਚੀਜ਼ ਨੂੰ ਅੰਦਰੋਂ ਰਿਕਵਰ ਕਰਦੇ ਹਾਂ ਤਾਂ ਓਬਵੀਅਸਲੀ ਅਸੀਂ ਹਰ ਲੈਵਲ ਪਾਰ ਕਰਦੇ ਚਲੇ ਜਾਂਦੇ ਹਾਂ ਤੇ ਸਾਡੀ ਅਪਲਿਫਟਮੈਂਟ ਹੁੰਦੀ ਹੈ।
ਹੂੰ ਹੂੰ
ਚਾਹੇ ਉਹ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਕਹਿ ਲਓ, ਜੇ ਅਸੀਂ ਐਜੂਕੇਟਿਡ ਹੈਗੇ ਹਾਂ ਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਐਜੂਕੇਟ ਕਰ ਸਕਦੇ ਹਾਂ।
ਹੂੰ ਹੂੰ
ਸਿਰਫ ਉਹਨੂੰ ਹੋਰ ਥੋੜ੍ਹੀ ਜਿਹੀ ਹੱਲਾਸ਼ੇਰੀ ਤੇ ਹਿੰਮਤ ਦੇਣ ਦੀ ਲੋੜ ਹੈਗੀ ਹੈ ਤੇ ਉਹ ਬਹੁਤ ਵੱਡੇ ਮੁਕਾਮ ਹਾਸਲ ਕਰ ਸਕਦੀ ਹੈ। ਤੇ ਬਹੁਤ ਐਸੀਆਂ ਮਹਿਲਾਵਾਂ ਹੈ ਜਿਹੜੀਆਂ ਕਿ ਅੱਜ ਦੀ ਡੇਟ ਵਿੱਚ ਆਪਣੇ ਹਸਬੈਂਡ ਨੂੰ ਨਾਲ ਲੈ ਕੇ ਚੱਲਦੀਆਂ ਹੈਗੀਆਂ।
ਹੂੰ
ਲਾਈਫ ਅਪ ਐਂਡ ਡਾਊਨ ਹੈਗੀ ਆ, ਤਾਂ ਹੀ ਲਾਈਫ ਹੈ।
ਹੂੰ ਜੀ।
ਜੇ ਉਹ ਸਿੱਧੀ ਲਾਈਨ ਹੋ ਗਈ ਨਾ, ਉਹ ਲਾਈਫ ਨਹੀਂ, ਉਹ ਡੈਥ ਦਾ ਇੱਕ ਸਿਗਨਲ ਹੈ।
ਹੂੰ
ਤੇ ਇਸ ਕਰਕੇ ਮਤਲਬ ਅਪ ਐਂਡ ਡਾਊਨਸ ਆਉਣਗੀਆਂ ਲਾਈਫ 'ਚ, ਇਹ ਚੈਲੰਜਸ ਆਉਣਗੇ, ਅਸੀਂ ਉਸ ਨੂੰ ਕਿਸ ਤਰ੍ਹਾਂ ਉਹਦਾ ਮੁਕਾਬਲਾ ਕਰਦੇ ਹਾਂ, ਉਹੀ ਸਭ ਤੋਂ ਵੱਡੀ ਗੱਲ ਹੈ।
ਹੂੰ ਹੂੰ
ਦੇਖੋ, ਹਰ ਚੀਜ਼ ਦੀ ਇੱਕ ਲਿਮਿਟ ਹੁੰਦੀ ਆ। ਜੇ ਤੁਸੀਂ ਉਹ ਲਿਮਿਟ ਕ੍ਰੋਸ ਕਰ ਰਿਹਾ ਕੋਈ ਇਨਸਾਨ, ਤਾਂ ਤੁਸੀਂ ਦੇਖਣਾ ਕਿ ਤੁਸੀਂ ਆਪਣੇ ਫੰਘਾਂ ਦੀ ਉਡਾਰੀ ਕਿੱਦਾਂ ਮਾਰ ਸਕਦੇ ਆ, ਫੰਘਾਂ ਨਾਲ ਉੱਪਰ ਕਿੱਦਾਂ ਉੱਠ ਸਕਦੇ ਆ।
ਹੂੰ ਹੂੰ ਹੂੰ
ਤੇ ਮੈਂ ਕਿਤੇ ਨਾ ਕਿਤੇ ਕਵਾਂਗੀ ਹਜੇ ਵੀ ਥੋੜ੍ਹੀ ਜਿਹੀ ਮਰਦ ਪ੍ਰਧਾਨਗੀ ਹੈਗੀ ਹੈ।
ਹੂੰ
ਉਹ ਟਾਈਮ ਦੇ ਨਾਲ ਬਹੁਤ ਇੰਪਰੂਵ ਹੋਈ ਹੈ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਬਹੁਤ ਮੈਂ ਕਵਾਂਗੀ ਕਿ ਇੰਪਰੂਵ ਹੋਇਆ ਸਾਰਾ ਕੁਝ, ਬਟ ਹਜੇ ਵੀ ਉਹਨੂੰ ਥੋੜ੍ਹਾ ਅਪਲਿਫਟ ਕਰਨ ਦੀ ਲੋੜ ਹੈ ਵੂਮੈਨ ਨੂੰ।
ਹੂੰ।
ਇੱਕ ਲੜਕੀ ਆਪਣੇ ਆਪ ਨੂੰ ਸਸ਼ਕਤੀਕਰਨ ਆਪਣਾ ਕਰ ਲੈਂਦੀ ਹੈ, ਜਿਵੇਂ ਤੁਸੀਂ ਕਿਹਾ ਕਿ ਉਹ ਆਤਮ ਨਿਰਭਰ ਹੋਣੀ ਚਾਹੀਦੀ ਆ, ਹੈ ਨਾ, ਉਹ ਸਟਰੋਂਗ ਹੋਣੀ ਚਾਹੀਦੀ ਆ, ਸੈਲਫ ਡਿਫੈਂਸ ਉਹਨੂੰ ਆਉਣੀ ਚਾਹੀਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਕਹਿੰਦੇ ਨੇ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂਆਂ ਦੇ ਵੱਲੋਂ ਵੀ ਜਿਹੜੇ ਕਿ ਨਾਰੀ ਸ਼ਕਤੀ ਨੂੰ ਸਭ ਤੋਂ ਉੱਚ ਦਰਜਾ ਦਿੱਤਾ ਗਿਆ ਹੈ, ਪਰ ਅੱਜ ਦੇ ਦੌਰ ਦੇ ਵਿੱਚ ਜਿਹੜਾ ਕੀ ਹੈ ਕੀ ਸਥਿਤੀ ਹੈਗੀ ਹੈ ਕਿ ਵਾਕਈ ਆਪਾਂ ਗੱਲ ਕਰਦੇ ਹੈਗੇ ਬਰਾਬਰਤਾ ਦੇ ਅਧਿਕਾਰ ਦੀ, ਕਿ ਅੱਜ ਦੇ ਦੌਰ ਦੇ ਵਿੱਚ ਕੀ ਮਹਿਲਾਵਾਂ ਨੂੰ ਉਹਨਾਂ ਦਾ ਹੱਕ ਮਿਲਦਾ ਹੈ, ਕਿ ਜਿਹੜਾ ਕਿ ਪੁਰਸ਼ ਪ੍ਰਧਾਨ ਸਮਾਜ ਦੇ ਵਿੱਚ ਮਹਿਲਾਵਾਂ ਬਰਾਬਰ ਦੇ ਹੱਕਦਾਰ ਨੇ। ਤਮਾਮ ਮੁੱਦੇ ਦੇ ਉੱਪਰ ਗੱਲਬਾਤ ਕਰਾਂਗੇ। ਅਸੀਂ ਅੱਜ ਪਹੁੰਚੇ ਹੈਗੇ ਆ Prabhasra ਦੇ ਸੰਸਥਾ ਦੇ ਵਿੱਚ, ਜਿੱਥੋਂ ਦੇ ਮੁੱਖ ਸੇਵਾਦਾਰ ਬੀਬੀ ਰਜਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਨੇ। ਸੋ ਸਵਾਗਤ ਹੈ ਮੈਮ ਬਹੁਤ ਬਹੁਤ ਤੁਹਾਡਾ।
ਧੰਨਵਾਦ ਜੀ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਅੱਜ ਦਾ ਜੋ ਖਾਸ ਦਿਨ ਹੈਗਾ ਮਹਿਲਾਵਾਂ ਨੂੰ ਸਮਰਪਿਤ ਕੀਤਾ ਗਿਆ ਹੈ, ਇੰਟਰਨੈਸ਼ਨਲ ਵੂਮਨ ਡੇ ਦੇ ਤੌਰ ਤੇ ਮਨਾਇਆ ਜਾਂਦਾ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਮਹਿਲਾਵਾਂ ਨੂੰ ਇੱਕ ਦਿਨ ਸਮਰਪਿਤ ਕੀਤੇ ਜਾਣ ਦੇ ਨਾਲ ਕੀ ਐਨਫ ਹੈ, ਕਿ ਵਾਕਈ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਉਹਨਾਂ ਦਾ ਬਣਦਾ ਹੱਕ ਮਿਲਦਾ?
ਹਾਂ, ਬਹੁਤ ਵਧੀਆ ਕਿਹਾ ਆਪ ਜੀ ਨੇ ਕਿ ਇੱਕ ਦਿਨ ਅਸੀਂ ਮਹਿਲਾਵਾਂ ਨੂੰ ਸਮਰਪਣ ਕਰਦੇ ਹਾਂ ਤਾਂ ਉਹਦੇ ਨਾਲ ਅਸੀਂ ਉਹਨਾਂ ਦਾ ਸਸ਼ਕਤੀਕਰਨ ਨਹੀਂ ਕਰ ਸਕਦੇ, ਬਟ ਮਹਿਲਾਵਾਂ ਨੂੰ, ਔਰਤਾਂ ਨੂੰ ਆਪਣੇ ਅੰਦਰੋਂ ਆਵਾਜ਼ ਲੈਣੀ ਪਏਗੀ, ਉਹਨਾਂ ਨੂੰ ਆਪਣੇ ਡਰ ਨੂੰ ਐਲੀਮੀਨੇਟ ਕਰਨਾ ਪਏਗਾ ਤੇ ਸਟਰੈਂਥ ਸਾਡੇ ਅੰਦਰ ਹੈਗੀ ਹੈ। ਜਦੋਂ ਅਸੀਂ ਉਸ ਚੀਜ਼ ਨੂੰ ਅੰਦਰੋਂ ਰਿਕਵਰ ਕਰਦੇ ਹਾਂ ਤਾਂ ਆਬਵੀਅਸਲੀ ਅਸੀਂ ਹਰ ਲੈਵਲ ਪਾਰ ਕਰਦੇ ਚਲੇ ਜਾਂਦੇ ਹਾਂ ਤੇ ਸਾਡੀ ਅਪਲਿਫਟਮੈਂਟ ਹੁੰਦੀ ਹੈ। ਤੇ ਸਾਨੂੰ ਉਸ ਨੂੰ ਸਮਝਣਾ ਪਏਗਾ ਕਿ ਅਸੀਂ ਉਹ ਸਟੈਪ ਅੱਗੇ ਕਿੱਦਾਂ ਵਧਾ ਸਕਦੇ ਹਾਂ। ਤੇ ਉਹ ਬਹੁਤ ਜ਼ਰੂਰੀ ਹੈਗਾ, ਚਾਹੇ ਉਹ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਕਹਿ ਲਓ। ਜੇ ਅਸੀਂ ਐਜੂਕੇਟਿਡ ਹੈਗੇ ਆ ਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਐਜੂਕੇਟ ਕਰ ਸਕਦੇ ਹਾਂ, ਅਸੀਂ ਉਹਨਾਂ ਦੀ ਵੀ ਅਪਲਿਫਟਮੈਂਟ ਕਰ ਸਕਦੇ ਹਾਂ, ਉਹਨਾਂ ਨੂੰ ਵੀ ਰੋਜ਼ਗਾਰ ਮੁਹੱਈਆ ਕਰਵਾਉਣ ਵਿੱਚ ਬਹੁਤ ਵੱਡੀ ਸਾਡੀ ਹੈਲਪ, ਸਪੋਰਟ ਹੋ ਸਕਦੀ ਹੈ ਬੱਚਿਆਂ ਨੂੰ।
ਬਾਕੀ ਤੁਸੀਂ ਵੀ ਸੰਸਥਾ ਦੇ ਨਾਲ ਜਿਹੜੇ ਹੋ ਕਿ ਭਾਈ ਸਾਹਿਬ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਹਰ ਕੰਮ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦੇ ਨੇ। ਜੇਕਰ ਸਾਰੀਆਂ ਹੀ ਮਹਿਲਾਵਾਂ ਇਹ ਸੋਚ ਲੈਣ ਕਿ ਵਾਕਈ ਅਸੀਂ ਹਾਊਸ ਵਾਈਫ ਦੇ ਨਾਲ ਨਾਲ ਕੰਮਕਾਰ ਦੇ ਵਿੱਚ ਵੀ ਹੱਥ ਅਜ਼ਮਾਣਾ, ਪਰ ਮੌਕਿਆਂ ਦੀ ਕਿਤੇ ਨਾ ਕਿਤੇ ਕਮੀ ਨਹੀਂ ਹੁੰਦੀ, ਪਰ ਆਤਮ ਵਿਸ਼ਵਾਸ ਜ਼ਰੂਰ ਡਗਮਗਾਉਂਦਾ ਹੈਗਾ ਤੇ ਕਈ ਅਜਿਹੇ ਪਰਿਵਾਰ ਵੀ ਹੈਗੇ ਨੇ ਕਿ ਹਲੇ ਵੀ ਧੀਆਂ ਨੂੰ ਬਾਹਰ ਕੰਮ ਕਰਨ ਤੋਂ ਰੋਕਦੇ ਨੇ।
ਹਾਂਜੀ, ਬਿਲਕੁਲ ਇਹ ਹੈਗਾ, ਬਟ ਮੈਂ ਉਹੀ ਜਿਵੇਂ ਆਪਾਂ ਗੱਲ ਕੀਤੀ ਕਿ ਸਾਨੂੰ ਅੰਦਰੋਂ ਸਟਰੈਂਥ ਲੈਣੀ ਪਏਗੀ। ਫਿਰ ਹਰ ਇੱਕ ਘਰ ਵਿੱਚ ਨਾ ਅਲੱਗ-ਅਲੱਗ ਸਥਿਤੀ ਹੁੰਦੀ ਹੈ, ਤੁਹਾਨੂੰ ਪਹਿਲਾਂ ਅੰਡਰਸਟੈਂਡ ਕਰਨਾ ਪਏਗਾ, ਚਾਹੇ ਆਪਣਾ ਪਰਿਵਾਰਕ ਮੈਂਬਰ ਹੈਗਾ, ਚਾਹੇ ਹਸਬੈਂਡ ਹੈਗਾ, ਚਾਹੇ ਉਹ ਤੁਹਾਡਾ ਬੇਟਾ ਹੈਗਾ, ਸਾਨੂੰ ਉਹਨਾਂ ਨੂੰ ਸਮਝਣਾ ਪਏਗਾ, ਉਹਨਾਂ ਨੂੰ ਸਮਝਾਉਣਾ ਪਏਗਾ। ਜੇ ਹੁਣ ਔਰਤ ਨੇ ਸੰਸਕਾਰ ਇਦਾਂ ਦੇ ਦਿੱਤੇ ਹੈ ਬੱਚੇ ਨੂੰ ਕਿ ਵੀ ਤੁਸੀਂ ਮਹਿਲਾਵਾਂ ਦਾ ਸਤਿਕਾਰ ਕਰਨਾ ਹੈ, ਜਿਵੇਂ ਗੁਰੂ ਸਾਹਿਬ ਨੇ ਕਿਹਾ, "ਸੋ ਕਉ ਮੰਦਾ ਆਖੀਏ ਜਿਤ ਜੰਮੇ ਰਾਜਾਨ", ਹਨਾ, ਵੀ ਉਹ ਬਹੁਤ ਉੱਚੀ ਹੈ ਨਾਰੀ। ਨਾਰੀ ਦੇ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੈਗੀਆਂ। ਹੁਣ ਇਹ ਜਿਹੜਾ ਪੁਰਸ਼ ਹੈਗਾ, ਉਹ ਜਾਂਦਾ, ਨੌਕਰੀ ਕਰਦਾ, ਲੇਕਿਨ ਘਰ ਆ ਕੇ ਥੱਕ ਕੇ ਫਿਰ ਬੈਠ ਜਾਂਦਾ। ਲੇਕਿਨ ਔਰਤ ਤੁਸੀਂ ਕਿਤੇ ਵੀ, ਮੋਸਟ ਆਫ ਦਾ, ਮੈਂ ਮੈਜੋਰਿਟੀ ਦੀ ਗੱਲ ਕਰ ਰਹੀ ਹਾਂ, ਕਿ ਦੇਖੋਗੇ ਅਰਲੀ ਮਾਰਨਿੰਗ ਤੋਂ ਉੱਠੇਗੀ, ਚਾਹੇ ਖਾਣਾ ਬਣਾਉਣ ਤੋਂ ਲੈ ਕੇ, ਚਾਹੇ ਕੱਪੜੇ ਧੋਣ ਤੋਂ, ਸਫਾਈਆਂ ਤੋਂ ਲੈ ਕੇ, ਸਾਰਾ ਕੁਝ ਕਰਕੇ ਜਾਏਗੀ ਨੌਕਰੀ ਕਰਨ ਵਾਸਤੇ, ਸਭ ਦਾ ਟਿਫਨ ਵੀ ਪੈਕ ਕਰਕੇ ਦੇਗੀ, ਫਿਰ ਆ ਕੇ ਰਾਤ ਨੂੰ ਉਹਨੇ ਆਪਣੀ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਲੈਣੀ ਹੈ, ਫਿਰ ਆ ਕੇ ਬੱਚਿਆਂ ਦੀ ਵੀ ਕੇਅਰ ਕਰਨੀ ਹੈ, ਜੇ ਬੱਚੇ ਛੋਟੇ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਨੀਡ ਹੈਗੀ ਆ, ਚਾਹੇ ਉਹਦੇ ਹਸਬੈਂਡ ਦੀ ਨੀਡ ਹੈਗੀ ਆ, ਉਹ ਪੂਰੀ ਕਰਦੀ ਹੈਗੀ ਆ। ਮਤਲਬ ਜੇ ਅਸੀਂ ਦੇਖੀਏ ਓਵਰਆਲ, ਉਹ ਚ ਬਹੁਤ ਜ਼ਿਆਦਾ ਸਟਰੈਂਥ ਹੈਗੀ ਆ, ਰਿਸਪੌਂਸਿਬਿਲਟੀ ਪ੍ਰਤੀ ਉਹ ਸਤਰਕ ਹੈਗੀ ਆ। ਸਿਰਫ ਉਹਨੂੰ ਹੋਰ ਥੋੜੀ ਜੀ ਹੱਲਾਸ਼ੇਰੀ ਤੇ ਹਿੰਮਤ ਦੇਣ ਦੀ ਲੋੜ ਹੈਗੀ ਆ ਤੇ ਉਹ ਬਹੁਤ ਵੱਡੇ ਮੁਕਾਮ ਹਾਸਲ ਕਰ ਸਕਦੀ ਹੈ। ਤੇ ਬਹੁਤ ਐਸੀਆਂ ਮਹਿਲਾਵਾਂ ਹੈ ਜਿਹੜੀਆਂ ਕਿ ਅੱਜ ਦੀ ਡੇਟ ਵਿੱਚ ਆਪਣੇ ਹਸਬੈਂਡ ਨੂੰ ਨਾਲ ਲੈ ਕੇ ਚੱਲਦੀਆਂ ਹੈਗੀਆਂ।
ਤੇ ਤੁਹਾਡੇ ਸਾਹਮਣੇ ਪ੍ਰੈਕਟੀਕਲ ਐਗਜ਼ਾਮਪਲ ਮੇਰੀ ਵੀ ਹੈਗੀ ਆ, ਮੈਂ ਵੀ ਕੋਸ਼ਿਸ਼ ਕਰਦੀ ਹਾਂ। ਹਾਂ, ਪਹਿਲਾਂ ਪਹਿਲਾਂ ਕਈ ਵਾਰੀ ਅਸੀਂ ਗੱਲ ਕਰਨੀ, ਮੈਂ ਇਹਨਾਂ ਨੂੰ ਕਹਿਣਾ ਕਿ ਵੀ ਮੈਂ ਹੋਰ ਸਟੱਡੀ ਕਰਨਾ ਚਾਹੁੰਦੀ ਹਾਂ, ਤੇ ਇਹਨਾਂ ਨੇ ਕਹਿਣਾ ਕਿ ਸਟੱਡੀ ਕਰਕੇ ਆਪਾਂ ਨੇ ਬਿਜ਼ਨਸ ਹੀ ਹੈਂਡਲ ਕਰਨੇ ਆ, ਵੀ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਬਟ ਦੂਸਰੇ ਪਾਸੇ ਮੇਰੇ ਬ੍ਰਦਰ ਕਹਿੰਦਾ ਕਿ ਨਹੀਂ, ਤੂੰ ਹੋਰ ਸਟੱਡੀ ਕਰ, ਤੂੰ ਅੰਦਰੋਂ ਪਾਲਿਸ਼ ਹੋਏਗੀ, ਤੈਨੂੰ ਹੋਰ ਅੰਦਰੋਂ ਸਟਰੈਂਥ ਮਿਲੇਗੀ। ਤੇ ਵਾਕਿਆ ਹੀ ਮੈਂ ਫਿਰ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਕਿ ਠੀਕ ਹੈ, ਜੇ ਤੇਰਾ ਮਨ ਹੈਗਾ, ਤੂੰ ਕਰਨਾ ਚਾਹੁੰਦੀ ਆ, ਬਟ ਵੀ ਤੂੰ ਇੰਨੇ ਵੱਡੇ ਮਤਲਬ ਰੋਲ ਮਾਡਲ ਹੈਗੀ ਆ, ਤੂੰ ਇੰਨਾ ਕੰਮ ਕਰਦੀ ਆ, ਇਹਦੇ ਵਿੱਚ ਤੂੰ ਸਮਾਂ ਕਿੱਦਾਂ ਕੱਢੇਂਗੀ? ਮੈਂ ਕਿਹਾ ਨਹੀਂ, ਜੇ ਤੁਹਾਡੇ ਅੰਦਰ ਉਹ ਇੱਛਾ ਸ਼ਕਤੀ ਹੈਗੀ ਆ ਤੇ ਤੁਸੀਂ ਕਰ ਸਕਦੇ ਆ। ਮੇਰੇ ਐਮਐਸਸੀ ਦੇ ਫਾਈਨਲ ਐਗਜ਼ਾਮ ਸੀਗੇ, ਬਟ ਉਧਰ ਕਦੇ ਕੋਈ ਇੱਥੇ ਸਾਡਾ ਇਵੈਂਟ ਹੈਗਾ, ਕਦੇ ਕੋਈ ਕੰਮ ਹੈਗਾ, ਸਾਰਿਆਂ ਨੂੰ ਡਿਊਟੀਆਂ ਲਗਾਉਣੀਆਂ ਜਾਂ ਹੋਰ, ਮਤਲਬ ਉਹ ਵਿੱਚ ਕਰਦੇ ਹੋਏ ਵੀ ਮੈਂ ਰਾਤਾਂ ਨੂੰ ਬੈਠ ਬੈਠ ਕੇ ਪੜ੍ਹਨਾ, ਸਿਰਫ 2 ਘੰਟੇ ਸੌਂਦੀ ਸੀ। ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਉਹ ਮੁਕਾਮ ਹਾਸਲ ਕੀਤੇ ਕਿ ਵੀ ਮੈਂ ਆਪਣੀ ਐਮਐਸਸੀ ਬੜੇ ਵਧੀਆ ਢੰਗ ਨਾਲ ਕਲੀਅਰ ਕੀਤੀ। ਤੇ ਇਹ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗੀ ਕਿ ਤੁਹਾਨੂੰ ਆਪਣੇ ਅੰਦਰੋਂ ਸ਼ਕਤੀ ਲੈਣੀ ਪਏਗੀ, ਤੁਸੀਂ ਕਿਸੇ ਬੰਦੇ ਦਾ ਵੀ ਮੁਕਾਬਲਾ ਕਰ ਸਕਦੇ ਆ। ਮੁਕਾਬਲਾ ਮੈਂ ਤੁਹਾਨੂੰ ਉਹ ਨਹੀਂ ਕਹਿ ਰਹੀ ਕਿ ਐਜੀਟੇਟਿਡਲੀ ਕਰਨਾ ਹੈਗਾ, ਪਿਆਰ ਦੇ ਨਾਲ ਜਿੰਨਾ ਤੁਸੀਂ ਕਿਸੇ ਨੂੰ ਮੋਲਡ ਕਰ ਸਕਦੇ ਆ, ਤੁਸੀਂ ਹੋਰ ਢੰਗ ਨਾਲ ਨਹੀਂ। ਹਾਂ, ਕਈ ਵਾਰੀ ਲਾਈਫ ਦੇ ਵਿੱਚ ਇਦਾਂ ਦੀ ਸਿਚੁਏਸ਼ਨ ਆ ਜਾਂਦੀ ਹੈ ਕਿ ਤੁਹਾਨੂੰ ਫੀਲ ਹੁੰਦਾ ਹੈ ਕਿ you are going to be down, ਹਨਾ, ਵੀ ਤੁਹਾਨੂੰ ਉਹਨਾਂ ਦਾ ਸਾਥ ਨਹੀਂ ਮਿਲ ਰਿਹਾ। ਮੈਨੂੰ ਵੀ ਕਈ ਵਾਰੀ ਜਦੋਂ ਸ਼ੁਰੂ ਸ਼ੁਰੂ ਸੰਸਥਾ 'ਚ ਅਸੀਂ ਆਏ ਆ ਤੇ ਕਿੱਥੇ ਅਸੀਂ ਮੋਸਟ ਆਫ the time ਇਕੱਠੇ ਰਹਿਣਾ, ਇਕੱਠੇ ਗੱਲਬਾਤ ਕਰਨੀ, ਕੰਮ ਇਕੱਠੇ ਕਰਨਾ, ਬਟ ਇੱਥੇ ਆ ਕੇ ਜਿੱਦਾਂ ਜਿੱਦਾਂ ਇਨਹੈਬਿਟੈਂਟਸ ਵਧਣ ਲੱਗੇ, ਸਾਡਾ ਟਾਈਮ ਵੰਡਿਆ ਗਿਆ। ਮੇਰੇ ਹਸਬੈਂਡ ਦਾ ਵੀ ਟਾਈਮ ਵੰਡਿਆ ਗਿਆ, ਮੇਰਾ ਵੀ ਟਾਈਮ ਵੰਡਿਆ ਗਿਆ, ਐਂਡ ਮੇਰੇ ਕੋਲ ਇੱਕ ਛੋਟਾ ਕਿਡ ਵੀ ਆ ਗਿਆ। ਤੇ ਮਤਲਬ ਹੋਰ ਅਸੀਂ ਕਿਉਂਕਿ ਜੇ ਮੇਰਾ ਬੇਟਾ ਇਹਦੇ ਨਾਲ ਸਾਡੇ ਨਾਲ ਸੌਂਦੇ ਸੀ ਤਾਂ ਉਹ ਡਿਸਟਰਬ ਹੁੰਦੇ ਸੀਗੇ। ਮੈਨੂੰ ਪਹਿਲਾਂ ਪਹਿਲਾਂ ਬਹੁਤ ਫੀਲ ਹੋਇਆ, ਬਟ ਫਿਰ ਮੈਂ ਅਰਦਾਸ ਕੀਤੀ ਪਰਮਾਤਮਾ ਅੱਗੇ ਵੀ ਇਹ ਕਿਸ ਤਰ੍ਹਾਂ ਮੈਂ ਇਸ ਸਿਚੁਏਸ਼ਨ 'ਚ ਨਿਕਲ ਸਕਦੀ ਹਾਂ। ਤੇ ਪਰਮਾਤਮਾ ਨੇ ਹਿੰਮਤ ਬਖਸ਼ੀ ਕਿ ਇਹ ਟੈਂਪਰੇਰੀ ਫੇਜ਼ ਹੁੰਦੇ ਆ, ਹਰ ਇੱਕ ਦੀ ਲਾਈਫ ਵਿੱਚ ਕਿਤੇ ਨਾ ਕਿਤੇ ਆਉਂਦੇ ਆ। ਸਾਨੂੰ ਇਹ ਚੀਜ਼ ਨੂੰ ਮਤਲਬ ਘਰ ਕਰਕੇ ਆਪਣੇ ਦਿਮਾਗ 'ਚ ਰੱਖਣਾ ਪਏਗਾ ਕਿ ਕੋਈ ਵੀ ਸਥਿਤੀ ਮਤਲਬ ਇਹ ਨਹੀਂ ਕਿ ਰੈਗੂਲਰ ਚੱਲੇਗੀ, ਲਾਈਫ ਅਪ ਐਂਡ ਡਾਊਨ ਹੈਗੀ ਆ, ਤਾਂ ਹੀ ਲਾਈਫ ਹੈ। ਜੇ ਉਹ ਸਿੱਧੀ ਲਾਈਨ ਹੋਗੀ ਨਾ, ਉਹ ਲਾਈਫ ਨਹੀਂ ਹੈ, ਉਹ ਡੈਥ ਦਾ ਇੱਕ ਸਿਗਨਲ ਹੈ। ਤੇ ਇਸ ਕਰਕੇ ਮਤਲਬ ਅਪ ਐਂਡ ਡਾਊਨਸ ਆਣਗੀਆਂ ਲਾਈਫ 'ਚ, ਇਹ ਚੈਲੰਜਸ ਆਣਗੇ, ਅਸੀਂ ਉਸ ਨੂੰ ਕਿਸ ਤਰ੍ਹਾਂ ਉਹਦਾ ਮੁਕਾਬਲਾ ਕਰਦੇ ਆ, ਉਹੀ ਸਭ ਤੋਂ ਵੱਡੀ ਗੱਲ ਹੈ ਕਿ ਮੈਨੂੰ ਵੀ ਮਤਲਬ ਲੱਗਿਆ ਸੀਗਾ, ਲੇਕਿਨ ਮੈਂ ਆਪਣੇ ਆਪ ਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਤੋਂ ਸ਼ਕਤੀ ਲੈ ਕੇ ਉਸ ਹਾਲਾਤ ਨੂੰ ਨਜਿੱਠਿਆ, ਨਿਕਲਿਆ ਤੇ ਫਿਰ ਤੋਂ ਸਾਡੀ ਲਾਈਫ ਉਦਾਂ ਹੀ ਸਮੂਥ ਹੋ ਗਈ, because ਕਈ ਵਾਰੀ ਪਹਿਲਾਂ ਪਹਿਲਾਂ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਕਿਸੇ ਦੀ ਕਮੀ ਮਹਿਸੂਸ ਹੋ ਰਹੀ ਹੈ, ਬਟ ਤੁਹਾਡੇ ਅੰਦਰ ਉਹ ਸਟਰੈਂਥ ਦਿੱਤੀ ਹੈ ਪਰਮਾਤਮਾ ਨੇ।
ਜੀ।
ਤੁਸੀਂ ਫੀਲ ਕਰੋ, ਜਦੋਂ ਤੁਸੀਂ ਆਜ਼ਾਦੀ ਛੱਡਤੇ, ਆਜ਼ਾਦ ਛੱਡਤਾ ਨਾ, ਬੰਦੇ ਨੂੰ ਵੀ ਆਜ਼ਾਦ ਛੱਡਤਾ ਤੇ ਆਪਣੇ ਆਪ ਨੂੰ ਵੀ ਆਜ਼ਾਦ ਛੱਡਤਾ, ਫਿਰ ਤੁਸੀਂ ਨਿਕਲ ਸਕਦੇ ਆ। ਤੇ ਉਹ ਕੋਸ਼ਿਸ਼ ਨੇ ਮੈਨੂੰ ਉਸ ਮੁਕਾਮ ਤੱਕ ਪਹੁੰਚਾਇਆ।
ਜੀ। ਹੂੰ
ਅੱਜ ਦੀ ਸਥਿਤੀ ਜੇ ਮੇਰੇ ਹਸਬੰਡ ਕਹਿੰਦੇ ਤੇਰੇ ਨਾਲ ਜਾਣਾ, ਇਟਸ ਗੁੱਡ।
ਹੂੰ ਹੂੰ
ਜੇ ਉਹ ਕਹਿੰਦੇ ਮੈਂ ਤੇਰੇ ਨਾਲ ਨਹੀਂ ਜਾ ਸਕਦਾ, then also good.
ਹੂੰ ਕਿਉਂਕਿ ਉਹਨਾਂ ਨੂੰ ਯਕੀਨ ਹੈ ਕਿ ਹਾਂ, ਜਿਹੜੇ ਕਿ ਤੁਸੀਂ ਇਸ ਕਾਬਲ ਹੈਗੇ ਹੋ ਕਿ ਉਸ ਸਿਚੁਏਸ਼ਨ ਨੂੰ ਸਾਂਭ ਲਓਗੇ।
ਮੈਨੂੰ ਕੋਈ ਫਰਕ ਨਹੀਂ ਪੈਂਦਾ। ਬਿਲਕੁਲ ਜੀ। ਜਦੋਂ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਹੋਣ ਲੱਗਿਆ, ਉਹਨਾਂ ਨੂੰ ਮੇਰੇ ਤੇ ਡਬਲ ਤੋਂ ਟ੍ਰਿਪਲ ਵਿਸ਼ਵਾਸ ਹੋਣ ਲੱਗਿਆ।
ਹੂੰ
ਤਾਂ ਸੋ ਮਤਲਬ ਤੁਹਾਡੇ ਅੰਦਰ ਉਹ ਮਤਲਬ ਇੱਕ ਸਟਰੈਂਥ ਬਣ ਕੇ ਆਇਆ, ਤਾਂ ਅੱਛਾ ਲੱਗਦਾ ਹੈ।
ਹੂੰ ਸੋ ਬਾਕੀ ਹੋਰਨਾਂ ਲਈ ਤੁਸੀਂ ਐਗਜ਼ਾਮਪਲ ਹੈਗੇ ਹੋ, ਇਹ ਨੋ ਡਾਊਟ ਕਿ, ਬਟ ਹਲੇ ਵੀ ਕਈ ਮਹਿਲਾਵਾਂ ਹੈਗੀਆਂ ਨੇ ਜੋ ਕਿ ਗਲਤ ਹੁੰਦਾ ਜੇਕਰ ਉਹ ਬਰਦਾਸ਼ਤ ਕਰ ਜਾਂਦੀਆਂ ਨੇ। ਆਪਾਂ ਡੋਮੈਸਟਿਕ ਵਾਇਲੈਂਸ ਦੇ ਕੇਸ ਦੇਖ ਸਕਦੇ ਹਾਂ, ਡੋਰੀ ਕੇਸ ਦੇਖ ਸਕਦੇ ਹਾਂ, ਜੋ ਅੱਜ ਦੇ ਦੌਰ ਦੇ ਵਿੱਚ ਵੀ ਸੁਣਨ ਨੂੰ ਮਿਲਦੇ ਨੇ, ਜੋ ਕਿ ਭੈੜੀਆਂ ਅਲਾਮਤਾਂ ਨੇ ਸਮਾਜ ਦੇ ਉੱਪਰ। ਪਰ ਉਹੀ ਜੇਕਰ ਨਾਰੀ ਸ਼ਕਤੀ ਡਟ ਕੇ ਮੁਕਾਬਲਾ ਕਰੇ ਤਾਂ ਕਿਹਦੀ ਜ਼ਰੂਰਤ ਹੈ ਕਿ ਕੋਈ ਖੰਘ ਜੇ ਉਹਦੇ ਅੱਗੇ?
ਬਿਲਕੁਲ ਬਿਲਕੁਲ ਜੀ, ਬਹੁਤ ਜ਼ਰੂਰੀ ਹੈ। ਦੇਖੋ, ਹਰ ਚੀਜ਼ ਦੀ ਇੱਕ ਲਿਮਿਟ ਹੁੰਦੀ ਆ। ਜੇ ਤੁਸੀਂ ਉਹ ਲਿਮਿਟ ਕ੍ਰਾਸ ਕਰ ਰਿਹਾ ਕੋਈ ਇਨਸਾਨ, ਤਾਂ ਤੁਸੀਂ ਦੇਖਣਾ ਕਿ ਤੁਸੀਂ ਆਪਣੇ ਫੰਗਾਂ ਦੀ ਉਡਾਰੀ ਕਿੱਦਾਂ ਮਾਰ ਸਕਦੇ ਆ, ਫੰਗਾਂ ਨਾਲ ਉੱਪਰ ਕਿੱਦਾਂ ਉੱਠ ਸਕਦੇ ਆ।
ਹੂੰ ਹੂੰ ਹੂੰ
ਮਤਲਬ ਮੈਂ ਹਰ ਵਕਤ ਇੱਕ ਤਾਂ ਤੁਸੀਂ ਮਤਲਬ ਉਹਨਾਂ ਵੇਦਾਂ ਪੁਰਾਣਾਂ ਦੀ, ਗ੍ਰੰਥਾਂ ਦੀ, ਤੁਸੀਂ ਉਸ ਤੋਂ ਤੁਸੀਂ ਸ਼ਕਤੀ ਲਓ, ਹਨਾ, ਉਸ ਤੋਂ ਸਮਝੋ ਕਿ ਸਾਡੇ ਅੰਦਰ ਉਹ ਕਿਵੇਂ ਅਸੀਂ ਉਹ ਚੰਡੀ ਬਣ ਸਕਦੇ ਆ, ਹਨਾ।
ਹੂੰ ਹੂੰ
ਉਸ ਟਾਈਮ ਤੁਹਾਨੂੰ ਲੋੜ ਹੈ ਉਸ ਚੀਜ਼ ਦੀ, ਤੁਸੀਂ ਉਸ ਤੋਂ ਨਿਕਲਣਾ ਤਾਂ ਤੁਹਾਨੂੰ ਸਟਰੋਂਗ ਹੋਣਾ ਪਏਗਾ।
ਹੂੰ
ਇੱਕ ਵਾਰ ਉਹਨੂੰ ਅੱਖਾਂ ਕੱਢ ਕੇ ਦੇਖੋ ਤੁਸੀਂ, ਅਗਲਾ ਮਜਾਲ ਹੈ ਹਿੰਮਤ ਵੀ ਕਰ ਜਵੇ ਕੋਈ ਤੁਹਾਨੂੰ ਛੇੜਨ ਦੀ ਜਾਂ ਤੁਹਾਡੇ ਤੇ ਕੁਝ ਐਕਸ਼ਨ ਲੈਣ ਦੀ।
ਹੂੰ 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 ਹੂੰ
ਜਦੋਂ ਲੱਗਦਾ ਹੈ ਨਾ ਕਿ ਇਹ ਕਮਜ਼ੋਰ ਹੈ, ਮੈਂ ਇਹਨੂੰ ਦਬਾ ਸਕਦਾ, ਉਦੋਂ ਹੀ ਇਨਸਾਨ ਦਬਾਉਂਦਾ ਹੈ।
ਜੀ।
ਜਦੋਂ ਉਹਨੂੰ ਲੱਗਦਾ ਹੈ ਕਿ ਮੈਂ ਇਹਨੂੰ ਨਹੀਂ ਦਬਾ ਸਕਦਾ, ਕਿ ਇਹ ਆਪਣੀ ਆਜ਼ਾਦੀ ਲਈ ਪੂਰੀ ਤਤਪਰ ਹੈ, ਫਿਰ ਤੁਹਾਨੂੰ ਕੋਈ ਦਬਾ ਨਹੀਂ ਸਕਦਾ।
ਹੂੰ
ਬਟ ਇਹ ਵੀ ਦੇਖਣਾ ਹੈ ਕਿ ਅਸੀਂ ਗਲਤ ਕਰਨਾ ਵੀ ਨਹੀਂ ਹੈ ਤੇ ਗਲਤ ਸਹਿਣਾ ਵੀ ਨਹੀਂ ਹੈ।
ਹੂੰ ਜੀ।
ਗਲਤ ਸਹਿਣਾ ਵੀ ਪਾਪ ਹੈ ਤੇ ਗਲਤ ਕਰਨਾ ਵੀ ਪਾਪ ਹੈ। ਇਹ ਸਾਨੂੰ ਸਮਝਣਾ ਪਏਗਾ।
ਹੂੰ
ਆਖਿਰ ਨੂੰ ਤਾਂ ਅਸੀਂ ਉਸ ਪਰਮਾਤਮਾ ਦੀ ਰਜ਼ਾ 'ਚ ਉਹਦੇ ਨਾਲ ਉਹਦੇ ਕੋਲ ਜਾ ਕੇ ਬੈਠਣਾ ਨਾ।
ਹੂੰ
ਬਟ ਉਹ ਸਾਡਾ ਰਸਤਾ ਕਲੀਅਰ ਕਿੱਦਾਂ ਹੈਗਾ, ਕਿ ਅਸੀਂ ਧੱਕਾ ਕੀਤਾ ਤਾਂ ਨਹੀਂ ਕਿਸੇ ਨਾਲ, ਕਿ ਅਸੀਂ ਧੱਕਾ ਸਹਿਆ ਤਾਂ ਨਹੀਂ।
ਹੂੰ ਜੀ।
ਇਹ ਦੋਨੋਂ ਚੀਜ਼ਾਂ ਨਾਲ ਬਰਾਬਰ ਚੱਲਣੀਆਂ ਚਾਹੀਦੀਆਂ।
ਸੋ ਬਾਕੀ ਹਲੇ ਵੀ ਬਹੁਤ ਸਾਰੇ ਇਦਾਂ ਦੇ ਆਪਾਂ ਨੂੰ ਮਾਮਲੇ ਸਾਹਮਣੇ ਆਉਂਦੇ, ਜਦੋਂ ਘਰ ਦੇ ਵਿੱਚ ਧੀ ਦਾ ਜਨਮ ਹੋ ਜਾਂਦਾ ਨਾ, ਮੂੰਹ ਚੋਂ ਹਾਏ ਨਿਕਲਦੀ ਹੈ। ਤੁਸੀਂ ਵੀ ਅਕਸਰ ਸੁਣਿਆ ਹੋਣਾ, ਕਈ ਇਦਾਂ ਦੇ ਪਰਿਵਾਰ ਵੀ ਹੈਗੇ ਤੇ ਕਈ ਵਿਆਹੁਤਾ ਇਦਾਂ ਦੇ ਹੁੰਦੇ ਕਿ ਯਾਰ ਕੁੜੀ ਜੰਮ ਗਈ, ਕਿ ਵਾਕਈ ਮੈਨੂੰ ਉਹ ਇੱਜ਼ਤ ਮਾਨ ਸਤਿਕਾਰ ਸ਼ਾਇਦ ਸਹੁਰਾ ਪਰਿਵਾਰ 'ਚ ਨਾ ਮਿਲੇ ਜੋ ਮੁੰਡਾ ਹੋਏ ਤੇ ਮਿਲਦਾ। ਇਹ ਸੋਚ ਕਈਆਂ ਦੀ ਹਲੇ ਵੀ ਹੈ।
ਬਿਲਕੁਲ ਜੀ, because fear ਤਾਂ ਹਜੇ ਵੀ ਕਈਆਂ ਇਨਸਾਨਾਂ ਦੇ ਵਿੱਚ ਹੈਗਾ, ਤੇ ਮੈਂ ਕਿਤੇ ਨਾ ਕਿਤੇ ਕਵਾਂਗੀ ਹਜੇ ਵੀ ਥੋੜੀ ਜੀ ਮਰਦ ਪ੍ਰਧਾਨਗੀ ਹੈਗੀ ਆ।
ਹੂੰ
ਉਹ ਟਾਈਮ ਦੇ ਨਾਲ ਬਹੁਤ ਇੰਪਰੂਵ ਹੋਈ ਹੈ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਬਹੁਤ ਮੈਂ ਕਹਾਂਗੀ ਕਿ ਇੰਪਰੂਵ ਹੋਇਆ ਸਾਰਾ ਕੁਝ, ਬਟ ਹਜੇ ਵੀ ਉਹਨੂੰ ਥੋੜਾ ਅਪਲਿਫਟ ਕਰਨ ਦੀ ਲੋੜ ਹੈ ਵੂਮਨ ਨੂੰ, ਤੇ ਸਮਾਂ ਮੈਨੂੰ ਲੱਗਦਾ ਲੱਗ ਵੀ ਸਕਦਾ। ਤੇ ਇਸੇ ਕਰਕੇ ਕਈ ਵਾਰੀ ਡਰ ਵੀ ਹੁੰਦਾ ਹੈ, ਤੇ ਡਰ ਸਭ ਤੋਂ ਵੱਡਾ ਜਦੋਂ ਅਸੀਂ ਕਹਿ ਦਿੰਦੇ ਆ ਕਿ ਵਿਆਹ 'ਚ ਅਸੀਂ ਇੰਨਾ ਪੈਸਾ ਖਰਚਣਾ ਹੈਗਾ, ਆਹ ਚੀਜ਼ ਤੇ ਇੰਨਾ ਪੈਸਾ। ਸਭ ਤੋਂ ਪਹਿਲਾਂ ਜਦੋਂ ਇੱਕ ਬੇਟੀ ਜੰਮਦੀ ਆ, ਸਭ ਤੋਂ ਪਹਿਲਾਂ ਤਾਂ ਉਹਦੀ ਇੱਜ਼ਤ ਦਾ ਸਵਾਲ ਹੁੰਦਾ ਹੈ ਕਿ ਇਹਦੀ ਇੱਜ਼ਤ ਅਸੀਂ ਜਦੋਂ ਤੱਕ ਵਿਆਹੀ ਨਹੀਂ ਜਾਂਦੀ ਕਿੱਦਾਂ ਬਚਾ ਕੇ ਰੱਖਣੀ ਹੈ, ਹੈਨਾ? ਤੇ ਇਹਦੇ ਵਿੱਚ ਵੀ ਆਪਾਂ ਗੱਲ ਕਰਾਂਗੇ। ਤੇ ਸੈਕਿੰਡ ਹੋ ਜਾਂਦਾ ਹੈ ਕਿ ਇਹਦੀ ਮੈਰਿਜ ਤੇ ਕਿੰਨਾ ਪੈਸਾ ਲੱਗ ਜਾਣਾ, ਫਿਰ ਇਹ ਦੂਸਰੇ ਘਰ ਚਲੀ ਜਾਣੀ ਹੈ, ਇਹਨੂੰ ਮੈਂ ਐਜੂਕੇਟ ਕਰਾਂਗਾ। ਤੇ ਕਿਉਂਕਿ ਮੋਸਟ ਆਫ the people ਉਹ ਚਾਹੁੰਦੇ ਕਿ ਜੇ ਅਸੀਂ ਕਿਸੇ ਲਈ ਕੁਝ ਕੀਤਾ ਹੈ, ਸਾਡੇ ਲਈ ਕੁਝ ਕਰੇ।
ਹੂੰ ਜੀ
ਸਭ ਤੋਂ ਵੱਡੀ ਗੱਲ ਹੈ ਨਾ, ਸਾਡੀਆਂ ਐਕਸਪੈਕਟੇਸ਼ਨਸ ਬਹੁਤ ਹੈਗੀਆਂ ਵੀ ਹੁਣ ਮੈਂ ਇਹਨੂੰ ਐਜੂਕੇਟ ਕੀਤਾ ਹੈਗਾ, ਇਹਦੇ ਲਾਈਫ ਟਾਈਮ ਇਹਦੀ ਐਜੂਕੇਸ਼ਨ ਤੇ ਇੰਨਾ ਜ਼ਿਆਦਾ ਇਨਵੈਸਟ ਕੀਤਾ, ਪੈਸਾ ਲਾਇਆ, ਤੇ ਹੁਣ ਇਹ ਮੈਨੂੰ ਕਮਾ ਕੇ ਦੇਵੇ, ਮੇਰੇ ਲਈ ਕੁਝ ਕਰੇ। ਬਟ ਜਿਸ ਘਰ 'ਚ ਐਕਸਪੈਕਟੇਸ਼ਨਸ ਨਹੀਂ ਹੈਗੀਆਂ ਕਿ ਤੁਸੀਂ ਕਿਸੇ ਲਈ ਕਰਦੇ, ਪਰਮਾਤਮਾ ਦਿੰਦਾ ਸਾਰਾ ਕੁਝ ਤੁਹਾਨੂੰ।
ਜੀ ਜੀ
ਜਦੋਂ ਤੁਹਾਡੀਆਂ ਐਕਸਪੈਕਟੇਸ਼ਨਸ ਖਤਮ ਹੋ ਜਾਂਦੀਆਂ ਨਾ, ਤੁਹਾਡੀ ਮਤਲਬ ਸੋਚ ਕਲੀਅਰ ਹੈਗੀ ਆ, ਇੱਕ ਤਾਂ ਤੁਹਾਨੂੰ ਫੀਅਰ ਨਹੀਂ ਰਹਿੰਦਾ, ਤੁਸੀਂ ਸਟਰੋਂਗ ਬਹੁਤ ਬਣ ਜਾਂਦੇ ਆ। ਇੱਕ ਮਤਲਬ ਤੁਹਾਨੂੰ ਜਿਵੇਂ ਕਹਿੰਦੇ ਡਰ ਖਾਂਦਾ ਹੈ ਜਾਂ ਹੋਰ ਕਈ ਪ੍ਰੋਬਲਮਸ ਹੋ ਜਾਂਦੀਆਂ, ਐਂਜ਼ਾਈਟੀ ਹੁੰਦੀ ਆ ਜਾਂ ਸਟ੍ਰੈਸ ਹੁੰਦਾ, ਇਹ ਸਾਰੀਆਂ ਚੀਜ਼ਾਂ ਖਤਮ ਹੋ ਜਾਂਦੀਆਂ। ਇਸ ਕਰਕੇ ਇਹ ਜ਼ਰੂਰੀ ਹੈ ਕਿ ਅਸੀਂ ਕਿਸੇ ਲਈ ਆਪਣੇ ਆਪ ਨੂੰ ਅਰਪਣ ਕਰ ਦਈਏ। ਅਸਲ 'ਚ ਪਿਆਰ ਉਹੀ ਹੁੰਦਾ, ਜੇ ਤੁਸੀਂ ਕਿਸੇ ਲਈ ਪਿਆਰ ਕਰਦੇ ਨਾ, ਪਿਆਰ ਦੀ ਡੈਫੀਨੇਸ਼ਨ ਇਹੀ ਆ ਕਿ ਤੁਸੀਂ ਆਪਣੇ ਆਪ ਨੂੰ ਦੂਜੇ ਲਈ ਸਮਰਪਣ ਕਰ ਦਿਓ, ਤੇ ਫਿਰ ਡਰ, ਫੀਅਰ ਸਭ ਖਤਮ ਹੋ ਜਾਏਗਾ, ਐਕਸਪੈਕਟੇਸ਼ਨਸ ਖਤਮ ਹੋ ਜਾਣਗੀਆਂ, ਤੇ ਤੁਹਾਨੂੰ ਪਰਮਾਤਮਾ ਬਹੁਤ ਕੁਝ ਵਾਪਸ ਦਿੰਦਾ ਵੀ ਹੈ। ਇਹਨਾਂ ਖਰਚਿਆਂ ਤੋਂ ਡਰ ਕੇ ਮੋਸਟਲੀ ਕਈ ਵਾਰੀ ਮਤਲਬ ਪੇਰੈਂਟਸ ਜਾਂ ਹੋਰ ਡਰ ਜਾਂਦੇ ਆ, ਬਟ ਸਾਨੂੰ ਡਰ ਨੂੰ ਐਲੀਮੀਨੇਟ ਕਰਨਾ ਹੀ ਪਏਗਾ, ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ।
ਸੋ ਹਮੇਸ਼ਾ ਜੇਕਰ ਕੋਈ ਘਟਨਾ ਵਾਪਰਦੀ ਤਾਂ ਅਗਨੀ ਪ੍ਰੀਖਿਆ ਦੇ ਵਿੱਚੋਂ ਹਮੇਸ਼ਾ ਮਹਿਲਾਵਾਂ ਨੂੰ ਹੀ ਕਿਉਂ ਗੁਜ਼ਰਨਾ ਪੈਂਦਾ? ਉਸ ਨੂੰ ਹੀ ਕਿਉਂ ਜਿਹੜਾ ਕਿ ਇਹ ਸੱਚ ਸਾਬਤ ਕਰਨ ਦੀ ਕਿਹਾ ਜਾਂਦਾ, ਪੁਰਸ਼ਾਂ ਨੂੰ ਕਿਉਂ ਨਹੀਂ?
ਅਸਲ 'ਚ ਫਿਰ ਤੋਂ ਮੈਂ ਉਹੀ ਗੱਲ ਕਰਾਂ ਕਿ ਕਿਤੇ ਨਾ ਕਿਤੇ ਹਜੇ ਵੀ ਪੁਰਸ਼ ਪ੍ਰਧਾਨ ਸਮਾਜ ਹੈਗਾ, ਹਨਾ? ਤੇ ਹਰ ਇੱਕ ਨੂੰ ਐਕਸਪੈਕਟੇਸ਼ਨਸ ਫੀਮੇਲ ਤੋਂ ਬਹੁਤ ਜ਼ਿਆਦਾ ਹੈਗੀਆਂ। ਹਾਲਾਂਕਿ ਸਟਰੋਂਗ ਵੀ ਬਹੁਤ ਹੈ ਫੀਮੇਲ, ਬਟ ਫਿਰ ਵੀ ਕਿਤੇ ਨਾ ਕਿਤੇ ਐਕਸਪੈਕਟੇਸ਼ਨਸ ਹੈਗੀਆਂ, ਤੇ ਉਹ ਆਪਣੇ ਆਪ ਨੂੰ ਕਈ ਵਾਰੀ ਕਮਜ਼ੋਰ ਫੀਲ ਕਰ ਲੈਂਦੀ ਆ। ਬਟ ਜਿੱਥੇ ਤੁਸੀਂ ਦੇਖਿਆ ਹੋਣਾ ਕਮਜ਼ੋਰ ਫੀਲ ਨਹੀਂ ਕਰਦੀ, ਉਹ ਝੰਡੀ ਵੀ ਬਣ ਜਾਂਦੀ ਆ। ਉਹ ਜੇ ਕੋਈ ਤੁਹਾਡੇ ਤੇ ਹਾਵੀ ਹੋਣ ਲੱਗਦਾ, ਉਹਨੂੰ ਮਾਰ ਮੁਕਾਉਂਦੀ ਹੈ। ਤੇ ਫਿਰ ਮਤਲਬ ਤੁਸੀਂ ਕਹਿ ਸਕਦੇ ਆ ਕਿ ਉੱਥੇ ਕਈ ਵਾਰੀ ਚਲੋ ਕੇਸ ਚੱਲਦੇ ਵੀ ਹੈਗੇ ਆ, ਲੇਕਿਨ ਫਿਰ ਵੀ ਜਿੱਤ ਉਹਦੀ ਹੁੰਦੀ ਹੈ, ਲੇਡੀ ਦੀ ਹੀ ਹੁੰਦੀ ਹੈ।
ਪਰ ਬਹੁਤ ਸਾਰੇ ਇਦਾਂ ਦੇ ਕੇਸ ਵੀ ਮੈਮ ਸਾਹਮਣੇ ਆਏ ਨੇ ਕਿ ਜਿਹੜੀਆਂ ਮਹਿਲਾਵਾਂ ਨੇ, ਧੀਆਂ ਭੈਣਾਂ ਨੂੰ ਆਪਣੇ ਜਿਹੜੇ ਕਿ ਕਰੀਬੀ ਨੇ ਉਹਨਾਂ ਤੋਂ ਹੀ ਮਹਿਫੂਜ਼ ਨਹੀਂ ਹੈਗੀਆਂ।
ਬਹੁਤ ਸਾਰੇ ਇੱਦਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ।
ਬਿਲਕੁਲ, ਇਹ ਵੀ ਇੱਕ ਸੱਚਾਈ ਹੈਗੀ ਆ। ਉਹ ਫਿਰ ਮੈਂ ਇਹ ਕਹਾਂਗੀ ਕਿ ਸਾਡੇ ਸੰਸਕਾਰ ਕਿੱਦਾਂ ਦੇ, ਇਹ ਬਹੁਤ ਵੱਡੀ ਇੱਕ ਕਹਾਣੀ ਹੈ ਕਿ ਕੀ ਘਰ ਤੋਂ ਅਸੀਂ ਰੋਲ ਮਾਡਲ ਉੱਦਾਂ ਦੇ ਲੱਭੇ ਆ, ਬਣਾਏ ਆ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਨਾ ਪੇਰੈਂਟਸ 'ਚ ਜੇ ਦੇਖਿਆ ਜਾਏ, ਮਤਲਬ ਜਦੋਂ ਬੱਚਾ ਨਰਚਰ ਕਰ ਰਹੇ ਆ, ਬੱਚਾ ਪੈਦਾ ਹੋਇਆ, ਵੱਡਾ ਹੋ ਰਿਹਾ, ਅਸੀਂ ਉਹਨੂੰ ਕਿੱਦਾਂ ਦਾ ਇਨਵਾਇਰਨਮੈਂਟ ਦਿੱਤਾ।
ਹੂੰ
ਹੁਣ ਅਸੀਂ ਮੇਲ ਬੱਚੇ ਦੀ ਗੱਲ ਕਰ ਲਈਏ, ਬਚਪਨ 'ਚ ਜਦੋਂ ਬੱਚਾ ਵੱਡਾ ਹੋ ਰਿਹਾ ਸੀਗਾ, ਉਹਦੇ ਫਾਦਰ ਕਿੱਦਾਂ ਦਾ ਬਿਹੇਵ ਕਰ ਰਿਹਾ ਸੀ ਆਪਣੀ ਵਾਈਫ ਦੇ ਨਾਲ, ਉਹਦਾ ਗ੍ਰੈਂਡਫਾਦਰ ਉਹਦੇ ਨਾਲ, ਉਹਨਾਂ ਦੇ ਨਾਲ ਕਿੱਦਾਂ ਬਿਹੇਵ ਕਰ ਰਿਹਾ ਸੀ, ਬੱਚਾ ਉਹਨੂੰ ਨਕਲ ਕਰਦਾ ਬਿਹੇਵ ਕਰ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਉਹਨੂੰ ਇਨਵਾਇਰਨਮੈਂਟ ਦੇ ਰਹੇ ਆ, ਚਾਹੇ ਘਰ ਦੇ ਸਾਰੇ ਮੈਂਬਰਾਂ ਦਾ ਹੈਗਾ, ਚਾਹੇ ਉਹਨੂੰ ਟੀਵੀ 'ਤੇ ਕੁਛ ਉੱਦਾਂ ਦੀ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਚਾਹੇ ਉਹਨੂੰ ਮੋਬਾਇਲ 'ਤੇ ਤੁਸੀਂ ਉੱਦਾਂ ਦਾ ਇਨਵਾਇਰਨਮੈਂਟ ਦੇ ਰਹੇ ਹੋ, ਉਹ ਲਰਨ ਕਰ ਰਿਹਾ।
ਹੂੰ ਹੂੰ ਹੂੰ
ਉਹ ਚੀਜ਼ਾਂ ਕੀ ਲਰਨ ਕਰ ਰਿਹਾ? ਜਦੋਂ ਅਸੀਂ ਉਹਨੂੰ ਗੁਰਬਾਣੀ ਦਾ ਮਾਹੌਲ ਦਿੰਦੇ ਹਾਂ ਕਿ ਕੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕੀ ਸੱਤ ਤੇ ਸੱਚ ਦੀ ਆਵਾਜ਼ ਵਾਸਤੇ ਕੀ ਕਿਹਾ ਵੀ ਕਿੱਦਾਂ ਦੀ ਸਾਡੀ ਸੱਤ ਹੋਵੇ, ਕਿੱਦਾਂ ਦਾ ਸਾਡਾ ਵਿਚਰਨਾ ਹੋਵੇ, ਕਿੱਦਾਂ ਦੀ ਸਾਡੀ ਪ੍ਰਵਿਰਤੀ ਹੋਵੇ, ਤਾਂ ਫਿਰ ਅਸੀਂ ਦੇਖਦੇ ਹਾਂ ਕਿ ਬੰਦੇ ਦੇ ਅੱਗੇ ਬਹੁਤ ਚੀਜ਼ਾਂ ਸਟਾਪ ਹੋ ਜਾਂਦੀਆਂ।
ਹੂੰ ਹੂੰ ਹੂੰ
ਮੈਂ ਪਰ ਇਸਤਰੀ ਨੂੰ ਇੱਦਾਂ ਨਹੀਂ ਤੱਕਣਾ, ਪਰ ਇਸਤਰੀ ਨਾਲ ਧੱਕਾ ਨਹੀਂ ਕਰਨਾ, ਹੈ ਨਾ?
ਹੂੰ ਹੂੰ
ਪਰਾਇਆ ਧਨ ਉਹ ਕਿਸੇ ਕਿਸੇ ਦਾ ਹੈ ਤਾਂ ਕਿਸੇ ਦਾ ਹੀ ਹੈ, ਮੇਰਾ ਉਹਦੇ 'ਤੇ ਕੋਈ ਹੱਕ ਨਹੀਂ ਹੈ।
ਹੂੰ ਜੀ।
ਜਦੋਂ ਇਹ ਸੰਸਕਾਰ ਪ੍ਰਵਿਰਤੀਆਂ ਚੱਲਦੀਆਂ ਤੇ ਦੂਜੀ ਗੱਲ ਕਿ ਸਾਡੀ ਜਿਹੜੀ ਅੰਦਰ ਕੌਂਸ਼ੀਅਸ ਦੀ ਆਵਾਜ਼ ਹੈ, ਕੀ ਅਸੀਂ ਉਹਨੂੰ ਸੁਣਦੇ ਹਾਂ?
ਹੂੰ
ਜਦੋਂ ਅਸੀਂ ਆਪਣੀ ਕੌਂਸ਼ੀਅਸ ਦੀ ਆਵਾਜ਼ ਨੂੰ ਇੰਨਾ ਸਟਰੋਂਗ ਕਰ ਲਾਂਗੇ ਨਾ ਕਿ ਵੀ ਹਾਂ, ਅਸੀਂ ਗਲਤ ਕੰਮ ਨਹੀਂ ਕਰਨਾ, ਕਰਮ ਨਹੀਂ ਕਰਨਾ, ਤੇ ਫਿਰ ਇਹ ਪ੍ਰੋਬਲਮਸ ਨਹੀਂ ਆਉਣੀਆਂ। ਸਾਡੇ ਸੰਸਕਾਰ ਅੱਛੇ ਬਣਨਗੇ, ਅਸੀਂ ਸਟਰੋਂਗ ਹੋਵਾਂਗੇ।
ਹੂੰ ਹੂੰ
ਤੇ ਜੇ ਅਸੀਂ ਉਹਨੂੰ ਕੌਂਸ਼ੀਅਸ ਦੀ ਆਵਾਜ਼ ਨੂੰ ਸੁਣਨਾ ਬੰਦ ਕਰ ਦਿੱਤਾ, ਇੱਕ ਦਿਨ ਉਹ ਆਵਾਜ਼ ਬੰਦ ਹੋ ਜਾਏਗੀ, ਸਾਨੂੰ ਸੁਣੇਗੀ ਨਹੀਂ ਤੇ ਅਸੀਂ ਬਣਾਂਗੇ ਕ੍ਰਿਮੀਨਲ, ਚੋਰ, ਰੇਪਿਸਟ।
ਹੂੰ ਹੂੰ
ਇਹ ਉਦੋਂ ਦੀ ਸਥਿਤੀ ਬਣਦੀ ਹੈ। ਫਿਰ ਹੁਣ ਇੱਥੇ ਇਹੀ ਗੱਲ ਆਈ ਕਿ ਸਾਡੇ ਸੰਸਕਾਰ ਕਿੱਦਾਂ ਦੇ ਹੋਣੇ ਚਾਹੀਦੇ ਹੈ, ਸਾਡੀ ਆਭਾ ਕਿੱਦਾਂ ਦੀ ਹੋਣੀ ਚਾਹੀਦੀ ਹੈ, ਸਾਡੇ ਰੋਲ ਮਾਡਲ ਆਸ-ਪਾਸ ਕਿੱਦਾਂ ਦੇ ਹੋਣੇ ਚਾਹੀਦੇ।
ਹੂੰ ਹੂੰ
ਇਹ ਸਾਨੂੰ ਘਰ ਤੋਂ ਇੱਕ ਇੱਕ ਪੁਆਇੰਟ ਤੋਂ ਸਾਨੂੰ ਸੋਚਣਾ ਪਏਗਾ, ਦੇਖਣਾ ਪਏਗਾ।
ਹੂੰ। ਸੋ ਬਾਕੀ ਅੱਜ ਦਾ ਦੌਰ ਤਾਂ ਅਜਿਹਾ ਹੈ ਕਿ ਲੜਕੀਆਂ ਨੂੰ ਡਾਂਸ ਦੀ ਬਜਾਏ ਜੇਕਰ ਆਪਾਂ ਉਹਨਾਂ ਨੂੰ ਆਪਣਾ ਆਪਣਾ ਜਿਹੜੇ ਕਿ ਆਤਮ ਰੱਖਿਆ ਦੇ ਗੁਣ ਸਿਖਾ ਦਈਏ, ਉਹ ਜ਼ਿਆਦਾ ਵਧੀਆ ਹੋਣਗੇ, ਕਿਉਂਕਿ ਮਾਹੌਲ ਹੀ ਇੱਦਾਂ ਦਾ ਬਣ ਚੁੱਕਿਆ ਹੈਗਾ।
ਬਿਲਕੁਲ ਜੀ, ਉਹ ਬਹੁਤ ਵਧੀਆ। ਨਾਰੀ ਸ਼ਕਤੀ ਨੂੰ ਸਟਰੋਂਗ ਤਾਂ ਹੋਣਾ ਹੀ ਪਏਗਾ। ਹੁਣ ਜਿਹੜਾ ਵੀਕਰ ਸੈਕਸ਼ਨ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਸਟਰੋਂਗ ਕਰਦੇ ਹਾਂ, ਸਾਡੀ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ।
ਹੂੰ
ਚਾਹੇ ਉਹਨੂੰ ਐਜੂਕੇਸ਼ਨ ਲੈਵਲ 'ਤੇ ਕਹਿ ਲਈਏ, ਚਾਹੇ ਉਹਨੂੰ ਸੈਲਫ ਸੁਰੱਖਿਆ ਦੇ ਲੈਵਲ 'ਤੇ ਕਹਿ ਲਈਏ, ਚਾਹੇ ਉਹਨੂੰ ਫਾਈਨੈਂਸ਼ਲੀ ਕਹਿ ਲਈਏ, ਤਾਂ ਕਿ ਉਹ ਆਪਣਾ ਬਿਜ਼ਨਸ ਕਰ ਸਕੇ, ਆਪਣੇ ਆਤਮ ਨਿਰਭਰ ਹੋ ਸਕੇ ਅਤੇ ਸਟਰੈਂਥ ਹੋਵੇ।
ਹੂੰ ਹੂੰ ਹੂੰ
ਜੇ ਬੰਦਾ ਵਧੀਆ ਐਥਲੀਟ ਹੈਗਾ, ਵਧੀਆ ਉਹ ਐਕਸਰਸਾਈਜ਼ ਕਰਦਾ ਅਤੇ ਆਪਣੀ ਸੁਰੱਖਿਆ ਕਰਨਾ ਜਾਣਦਾ ਹੈਗਾ, ਤੇ ਉਹਨੂੰ ਤਾਂ ਕੋਈ ਐਵੇਂ ਨਹੀਂ ਕਹਿ ਸਕਦਾ, because ਜਿਹੜਾ ਇੱਕ ਮਰਦ ਹੈ ਨਾ, ਹਰ ਇੱਕ ਮਰਦ ਇੰਨਾ ਸਟਰੋਂਗ ਨਹੀਂ ਹੁੰਦਾ ਕਿ ਜੇ ਕਿਤੇ ਹੁਣ ਮੈਂ ਕਿਤੇ ਖੜ ਜਾਵਾਂ, ਜੇ ਕੋਈ ਮੇਰੇ ਵੱਲ ਇੱਦਾਂ ਦੀ ਨਿਗਾਹ ਕਰੇ, ਮੈਂ ਇੱਕ ਸਟੈਪ ਦੇ ਕੇ ਉਹਦੇ ਅੱਖਾਂ ਕੱਢਤੀਆਂ ਨਾ, ਉਹਨੇ ਡਰਦੇ ਨੇ ਭੱਜ ਜਾਣਾ।
ਹੂੰ ਜੀ
ਮਤਲਬ ਉਹ ਸਾਨੂੰ ਸਟਰੋਂਗ ਹੋਣਾ ਹੀ ਪਵੇਗਾ। ਤੇ ਜੇ ਸਾਡੇ ਕੋਲ ਸੁਰੱਖਿਆ ਹੈਗੀ ਹੈ, ਸਾਡੇ ਕੋਲ ਸੁਰੱਖਿਆ ਕਵਚ ਹੈਗਾ, ਜੇ ਸਾਨੂੰ ਕਿਹਾ ਆਪਣੇ ਨਾਲ ਉਹ ਲੈ ਕੇ ਚੱਲੋ, ਤੁਸੀਂ ਆਪਣੀ ਸੁਰੱਖਿਆ ਆਪਣੇ ਹੱਥ ਹੀ ਹੈ। ਤੇ ਇਹ ਜ਼ਰੂਰੀ ਹੈ ਕਿ ਆਪਾਂ ਨੇ ਆਪਣੇ ਆਪ ਨੂੰ ਸਟਰੈਂਥ ਕਿੱਦਾਂ ਦੇਣੀ ਹੈ।
ਸੋ ਬਾਕੀ ਜਿਹੜੇ ਕਿ ਜਦੋਂ ਫਰੀਡਮ ਦੀ ਗੱਲ ਆਉਂਦੀ ਹੈ ਨਾ, ਤਾਂ ਮੁੰਡਿਆਂ ਨੂੰ ਕਹਿ ਦਿੱਤਾ ਜਾਂਦਾ ਬਈ ਜੇ ਉਹ ਕੁਝ ਕਰੇ ਤਾਂ ਉਹਨੂੰ ਕੋਈ ਰੋਕ ਟੋਕ ਨਹੀਂ, ਪਰ ਜੇਕਰ ਕੁੜੀਆਂ ਕਰਨ, ਨਹੀਂ ਤੂੰ ਬੇਗਾਨੇ ਘਰ ਜਾਣਾ, ਤੂੰ ਇਹ ਕੰਮ ਨਹੀਂ ਕਰਨਾ ਹੈਗਾ, ਉੱਥੇ ਰੋਕ ਟੋਕ ਹੁੰਦੀ ਹੈਗੀ ਹੈ। ਤੇ ਉਹਨੂੰ ਕਹਿ ਦਿੱਤਾ ਵੀ ਜਾਂਦਾ ਤੂੰ ਪਰਾਇਆ ਧਨ ਹੈਗਾ। ਜਦੋਂ ਇਹ ਸ਼ਬਦ ਯੂਜ਼ ਹੁੰਦੇ ਤਾਂ ਉਹਦੇ ਮਨ ਨੂੰ ਤਾਂ ਠੇਸ ਪਹੁੰਚਦੀ ਹੈ।
ਬਿਲਕੁਲ ਮਨ ਨੂੰ ਠੇਸ ਪਹੁੰਚਦੀ ਆ, ਬਟ ਜਦੋਂ ਅਸੀਂ ਬਹੁਤ ਫੈਮਲੀਜ਼ ਦੇਖ ਲਈਏ, ਜਦੋਂ ਇੱਕ ਲੜਕੀ ਆਪਣੇ ਆਪ ਨੂੰ ਸਸ਼ਕਤੀਕਰਨ ਆਪਣਾ ਕਰ ਲੈਂਦੀ ਹੈ, ਜਿਵੇਂ ਤੁਸੀਂ ਕਿਹਾ ਕਿ ਉਹ ਆਤਮ ਨਿਰਭਰ ਹੋਣੀ ਚਾਹੀਦੀ ਆ, ਹਨਾ, ਉਹ ਸਟਰੋਂਗ ਹੋਣੀ ਚਾਹੀਦੀ ਆ, ਸੈਲਫ ਡਿਫੈਂਸ ਉਹਨੂੰ ਆਉਣੀ ਚਾਹੀਦੀ ਆ। ਜਦੋਂ ਇੱਦਾਂ ਦੀਆਂ ਸਾਰੀਆਂ ਚੀਜ਼ਾਂ ਹੈਗੀਆਂ, ਇਹ ਗੁਣ ਉਹਦੇ ਵਿੱਚ ਹੈਗੇ ਆ, ਫਿਰ ਪੇਰੈਂਟਸ ਉਹਨੂੰ ਜਾਣ ਲਈ ਰੋਕਦੇ ਨਹੀਂ।
ਹੂੰ
ਰਾਤ ਨੂੰ ਵੀ ਲੜਕੀ ਆਪਣਾ ਪੂਰਾ ਇੱਕ ਚੱਕਰ ਕੱਢ ਕੇ ਆਈ ਹੈ, ਸੈਰ ਕਰਕੇ ਆਈ ਹੈ ਜਾਂ ਭੱਜ ਕੇ ਆਈ ਹੈ, ਤੇ ਚਾਹੇ ਉਹ ਮਤਲਬ ਰੈਸਲਿੰਗ ਕਰਕੇ ਆਈ ਹੈ, ਪੇਰੈਂਟਸ ਨਹੀਂ ਰੋਕਦੇ।
ਹੂੰ ਹੂੰ
ਜਦੋਂ ਉਹਨੂੰ ਪਤਾ ਹੈ ਕਿ ਵੀ ਇਹ ਕਮਜ਼ੋਰ ਹੈਗੀ ਹੈ, ਇਹਦੇ ਤੇ ਕੋਈ ਵੀ ਹਾਵੀ ਹੋ ਸਕਦਾ, ਇਹਨੂੰ ਕਿਸੇ ਤੋਂ ਵੀ ਨੁਕਸਾਨ ਹੋ ਸਕਦਾ, ਫਿਰ ਉਹ ਡਰਦੇ ਆ, ਫੀਅਰ ਹੁੰਦਾ, ਹੈ ਨਾ।
ਹੂੰ ਹੂੰ ਹੂੰ
ਤੇ ਉਹ ਫੀਅਰ 'ਚ ਨਿਕਾਲਣ ਲਈ ਪੇਰੈਂਟਸ ਹੀ ਬਹੁਤ ਵੱਡਾ ਇੱਕ ਜਰੀਆ ਹੈਗੇ ਆ ਕਿ ਉਹ ਫੀਅਰ ਉਹਦਾ ਕਿੱਦਾਂ ਕੱਢਣਾ, ਉਹਨੂੰ ਸੈਲਫ ਡਿਫੈਂਸ ਕਿੱਦਾਂ ਸਟਰੋਂਗ ਕਰਨਾ ਹੈਗਾ।
ਜੀ
ਤੇ ਮਤਲਬ ਆਖੀਰ 'ਚ ਇਹੀ ਗੱਲ ਆਉਂਦੀ ਆ ਕਿ ਵੀ ਨਾਰੀ ਸਸ਼ਕਤੀਕਰਨ ਕਿੱਦਾਂ ਕਰਨਾ।
ਹੂੰ ਜੀ।
ਜਦ ਅਸੀਂ ਘਰ ਤੋਂ ਨਾਰੀ ਸਸ਼ਕਤੀਕਰਨ ਕੀਤਾ, ਫੀਮੇਲ ਬੱਚੀ ਦਾ ਸਸ਼ਕਤੀਕਰਨ ਕੀਤਾ, ਫਿਰ ਤਾਂ ਪੋਸੀਬਲ ਹੈਗਾ ਕਿ ਵੀ ਇਹ ਪ੍ਰੋਬਲਮਸ ਨਾ ਹੋਣ।
ਹੂੰ
ਬਾਕੀ ਜਿਵੇਂ ਪਹਿਲੇ ਸਵਾਲ 'ਚ ਆਪ ਜੀ ਨੇ ਕਿਹਾ ਸੀਗਾ ਕਿ ਘਰੋਂ ਹੀ ਜਦ ਇੱਕ ਬੱਚਾ ਛੋਟਾ ਜਿਹਾ, ਉਹਦੇ ਨਾਲ ਧੱਕਾ ਹੁੰਦਾ, ਵਾਕਿਆ ਹੀ ਕਈ ਵਾਰੀ ਇਹ ਪ੍ਰੋਬਲਮਸ ਬਹੁਤ ਆਉਂਦੀਆਂ ਹੈ।
ਹੂੰ
ਬਟ ਇਸ ਨੂੰ ਜੇ ਅਸੀਂ ਇਹ ਲੈ ਕੇ ਚੱਲੀਏ ਕਿ ਸਾਡੀ ਬੇਇੱਜ਼ਤੀ ਹੋਊਗੀ, ਤਾਂ ਫਿਰ ਤਾਂ ਅਸੀਂ ਘਰ 'ਚ ਮੂੰਹ ਲੁਕੋ ਕੇ ਬਹਿ ਜਾਂਗੇ।
ਹੂੰ ਹੂੰ
ਸਾਨੂੰ ਇਹ ਮਤਲਬ ਸਟਰੈਂਥ ਲੈਣੀ ਪੈਣੀ ਹੈ।
ਹੂੰ
ਗਲਤੀ ਸਾਡੀ ਨਹੀਂ ਹੈ, ਗਲਤੀ ਉਸ ਇਨਸਾਨ ਦੀ ਹੈ ਜਿਹਦੇ ਵਿੱਚ ਲੱਚਰ ਵਿਵਹਾਰ ਹੈਗਾ, ਜਿਹਦੇ ਕੋਲ ਮਤਲਬ ਚੰਗੇ ਸੰਸਕਾਰ ਨਹੀਂ ਹੈਗੇ।
ਹੂੰ ਹੂੰ
ਸਾਡੀ ਗਲਤੀ ਨਹੀਂ ਹੈਗੀ।
ਹੂੰ
ਆਪਣੇ ਆਪ ਨੂੰ ਤੁਸੀਂ ਸਟਰੋਂਗ ਹੀ ਰੱਖਣਾ, ਆਪਣੀ ਬੇਇੱਜ਼ਤੀ ਨਹੀਂ ਮਹਿਸੂਸ ਕਰਨੀ, ਸਗੋਂ ਉਹਨੂੰ ਸਜ਼ਾ ਦਿਵਾਉਣ ਵਿੱਚ ਪੂਰਾ ਆਪਾਂ ਕੋਸ਼ਿਸ਼ ਕਰੀਏ ਤਾਂ ਕਿ ਚਾਰ ਹੋਰ ਬੰਦਿਆਂ ਨੂੰ ਉਹ ਲੈਸਨ ਹੋ ਜਾਏ।
ਹੂੰ ਹੂੰ ਸੋ ਬਾਕੀ ਇਹ ਮੈਸੇਜ ਅੱਜ ਦੇ ਦਿਨ 'ਚ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੀਆਂ ਇੱਦਾਂ ਦੀਆਂ ਮਹਿਲਾਵਾਂ ਨੇ ਜੋ ਕਿ ਆਪਣੇ ਜ਼ੁਲਮ ਨੂੰ ਤਾਂ ਸਹਿ ਲੈਂਦੀਆਂ ਨੇ ਪਰ ਆਵਾਜ਼ ਨਹੀਂ ਬੁਲੰਦ ਕਰਦੀਆਂ। ਸੋ ਜੇਕਰ ਉਹ ਖੁਦ ਆਵਾਜ਼ ਬੁਲੰਦ ਕਰਨ ਤਾਂ ਸਮਾਜ ਦੇ ਵਿੱਚ ਸੁਧਾਰ ਹੋ ਜਾਊਗਾ। ਹਾਲਾਂਕਿ ਹਰ ਖੇਤਰ ਦੇ ਵਿੱਚ ਆਪਾਂ ਦੇਖੀਏ ਕਿ ਮਹਿਲਾਵਾਂ ਸਰਵ ਸ਼ਕਤੀਮਾਨ ਨੇ, ਉਹਨਾਂ ਨੇ ਪ੍ਰੂਵ ਵੀ ਕੀਤਾ ਹੈ।
ਮਰਦਾਂ ਤੋਂ ਵਧੀਆ ਕੰਮ ਕਰ ਰਹੀਆਂ ਹੈਗੀਆਂ ਨੇ, ਪਰ ਕਈਆਂ ਦੇ ਅੱਖ ਦੇ ਵਿੱਚ ਫਿਰ ਰੜਕ ਵੀ ਆ ਜਾਂਦੀ ਹੈਗੀ ਹੈ ਵੀ ਮੇਰੇ ਤੋਂ ਅੱਗੇ ਕਿਉਂ ਚੱਲ ਗਈ ਹੈਗੀ ਹੈ। ਉਸ ਚੀਜ਼ ਦਾ ਵੀ ਫਿਰ ਪ੍ਰਭਾਵ ਪੈਂਦਾ ਹੈਗਾ। ਫਿਰ ਇੱਦਾਂ ਦੇ ਬਹੁਤ ਸਾਰੇ ਵੀ ਮਾਮਲੇ ਵੀ ਆਪਾਂ ਦੇਖੇ ਆ ਕਿ ਜਦੋਂ ਕਈ ਉਦਯੋਗਿਕ ਅਦਾਰੇ ਹੋ ਗਏ ਜਾਂ ਫਿਰ ਹੋਰ ਦਫ਼ਤਰਾਂ ਦੇ ਵਿੱਚ ਵੀ ਕੰਮ ਕਾਰ ਕਰਦੇ, ਤਾਂ ਉਹਨਾਂ ਦੀ ਜਿਹੜੀ ਪੁਰਸ਼ਾਂ ਦੀ ਤੱਕਣੀ ਹੁੰਦੀ ਹੈ ਨਾ, ਉਹ ਉਹਨੂੰ ਕਿਤੇ ਨਾ ਕਿਤੇ ਡਿਸਟਰਬ ਕਰਦੀ ਹੈ।
ਮੈਂ ਉਹੀ ਗੱਲ ਕਰਦੀ ਕਿ ਸਭ ਤੋਂ ਪਹਿਲਾਂ ਜਿਵੇਂ ਕਹਿੰਦੇ ਕਿ ਵੀ ਈਗੋਇਸਟਿਕ ਨਹੀਂ ਹੋਣਾ। ਪਹਿਲੀ ਗੱਲ ਤਾਂ ਆਪਾਂ ਕਹੀਏ ਕਿ ਜਦੋਂ ਸਾਡੇ ਅੰਦਰ ਈਗੋ ਹੋ ਗਈ, ਹੰਕਾਰ ਆ ਗਿਆ, ਤਾਂ ਫਿਰ ਚੀਜ਼ਾਂ ਉਹ ਸਾਨੂੰ ਪ੍ਰਭਾਵ ਦਿੰਦੀਆਂ ਕਿ ਵੀ ਉਹ ਅੱਗੇ ਜਾ ਰਿਹਾ ਹੈ ਜਾਂ ਉਹ ਪਿੱਛੇ ਰਹਿ ਰਿਹਾ ਹੈਗਾ।
ਹੂੰ
ਇਹ ਤਾਂ ਜਿੰਨਾ ਜਿੰਨਾ ਅਸੀਂ ਆਪਣੇ ਤੇ ਵਰਕ ਕਰਾਂਗੇ, ਅਸੀਂ ਵੀ ਉਸ ਤੋਂ ਕਈ ਗੁਣਾ ਜ਼ਿਆਦਾ ਅੱਗੇ ਜਾ ਸਕਦੇ ਹਾਂ।
ਹੂੰ
ਦੂਸਰੀ ਗੱਲ ਕਿ ਜਿਵੇਂ ਤੱਕਣੀ ਪ੍ਰਭਾਵ ਦਿੰਦੀ ਆ, ਤੱਕਣੀ ਉਹਨੂੰ ਪ੍ਰਭਾਵ ਦਿੰਦੀ ਆ ਜਿਹੜਾ ਫੀਲ ਕਰੇ ਕਿ ਮੈਂ ਫੀਮੇਲ ਆ ਤੇ ਉਹ ਮੇਲ ਹੈ, ਮੈਂ ਫੈਮਿਨਿਨ ਹੈ ਤੇ ਉਹ ਮਸਕੂਲਿਨ ਹੈ ਨਾ, ਉਹਨੂੰ ਪ੍ਰਭਾਵ ਦੇ ਸਕਦੀ ਆ।
ਹੂੰ ਹੂੰ
ਹੁਣ ਮੈਂ ਇੱਥੇ ਮੇਰੇ ਕਈ ਤੁਸੀਂ ਦੇਖੇ ਹੋਣੀਆਂ, ਫੋਟੋਆਂ ਵੀ ਦੇਖੀਆਂ ਹੋਣਗੀਆਂ, ਉੱਦਾਂ ਵੀ ਮੈਜੋਰਿਟੀ ਜਿਵੇਂ ਪੂਰਾ ਹਾਲ ਮੇਲਸ ਦੇ ਨਾਲ ਘਿਰਿਆ ਹੋਇਆ ਤੇ ਉੱਥੇ ਮੈਂ ਇਕੱਲੀ ਫੀਮੇਲ ਹੁੰਨੀ ਆ, ਬਹੁਤ ਜਗ੍ਹਾ ਹੈਗੀ ਆ, ਤੇ ਮੈਨੂੰ ਕਦੇ ਉਹਨਾਂ ਦੀ ਤੱਕਣੀ ਨਹੀਂ ਲੱਗੀ ਕਿ ਮੈਨੂੰ ਡਿਸਟਰਬ ਕਰ ਰਹੀ, because ਜਦੋਂ ਮੈਂ ਕਿਤੇ ਬੈਠਦੀ, ਮੈਂ ਇੱਕ ਇਨਸਾਨ ਸਮਝ ਕੇ ਬੈਠਦੀ, ਮੈਂ ਇਨਸਾਨ ਆ, ਉਹ ਵੀ ਇਨਸਾਨ ਹੈ।
ਹੂੰ ਜੀ ਜੀ ਹੂੰ ਹੂੰ ਹੂੰ
ਮੈਂ ਕਦੇ ਆਪਣੇ ਅੰਦਰ ਫੀਲਿੰਗ ਹੀ ਨਹੀਂ ਲਿਆਂਦੀ ਕਿ ਮੈਂ ਫੀਮੇਲ ਹੈ ਤਾਂ ਮੇਲ ਹੈ।
ਹੂੰ
ਜਦੋਂ ਸਾਡੇ ਅੰਦਰ ਮੇਲ ਤੇ ਫੀਮੇਲ ਦੀ ਉਹ ਦੀਵਾਰ ਆ ਜਾਏਗੀ ਨਾ, ਫਿਰ ਸਾਡੇ ਅੰਦਰ ਉਹ ਫੀਲਿੰਗਸ ਆਉਣਗੀਆਂ।
ਹੂੰ ਬਾਕੀ ਜਦੋਂ ਇੱਕ ਕੌਨਫੀਡੈਂਸ ਹੁੰਦਾ ਨਾ ਔਰਤ ਦੇ ਵਿੱਚ, ਤਾਂ ਉਹ ਦੂਰੋਂ ਪਤਾ ਲੱਗ ਜਾਂਦਾ ਕਿ ਵਾਕਈ ਇਹ ਪੂਰੇ ਜਾਣੀ ਕਿ ਆਤਮ ਬਲ ਦੇ ਨਾਲ ਖੜੀ ਹੈਗੀ ਹੈ, ਤਾਂ ਇੱਕ ਔਰਾ ਉੱਦਾਂ ਦਾ ਕ੍ਰੀਏਟ ਹੋ ਜਾਂਦਾ।
ਇਹ ਸਾਰੀ ਫੀਲਿੰਗਸ ਤੇ ਡਿਪੈਂਡ ਕਰਦਾ ਹੈ।
ਜਿਹੜੀ ਘਬਰਾਈ ਹੁੰਦੀ ਹੈ, ਉਹ ਉਸ ਹਿਸਾਬ ਨਾਲ ਉਹਨੇ ਪ੍ਰੈਜ਼ੈਂਟ ਕਰਦੀ ਹੈ।
ਜਿਹੜਾ ਦੱਬਦਾ ਹੈ ਨਾ, ਉਹਨੂੰ ਹਰ ਇੱਕ ਇਨਸਾਨ ਦਬਾਉਣ ਦੀ ਕੋਸ਼ਿਸ਼ ਕਰਦਾ ਹੈ। ਤੁਸੀਂ ਕਿਸੇ ਵੀ ਚੀਜ਼, ਚਾਹੇ ਮਰਦ ਵੀ ਦੂਸਰਾ ਗੁਆਂਢੀ ਵੀ ਦੱਬਣ ਦੀ ਉਹਦੇ ਵਿੱਚ ਹੈਗਾ ਤੇ ਉਹਨੂੰ ਦਬਾਇਆ ਜਾਂਦਾ।
ਹੂੰ ਹੂੰ
ਬਟ ਜੇ ਉਹ ਕਹੇ ਕਿ ਵੀ ਨਹੀਂ, ਤੂੰ ਇੰਡੀਪੈਂਡੈਂਟ ਹੈ, ਤੂੰ ਆਪਣੇ ਲੈਵਲ ਤੇ ਰਾਈਜ਼ ਕਰ ਰਿਹਾ, ਮੈਂ ਇੰਡੀਪੈਂਡੈਂਟ, ਮੈਂ ਆਪਣੇ ਲੈਵਲ ਤੇ ਰਾਈਜ਼ ਕਰ ਰਿਹਾ, ਤੇ ਤੁਸੀਂ ਕਹੋਗੇ ਉੱਥੇ ਕਦੇ ਕੰਪੀਟੀਸ਼ਨ ਹੁੰਦਾ ਹੀ ਨਹੀਂ ਹੈ।
ਹੂੰ ਹੂੰ
ਤੇ ਜਿੱਥੇ ਕੰਪੀਟੀਸ਼ਨ ਹੋਊਗੀ, ਈਗੋ ਹੋਊਗੀ, ਹੰਕਾਰ ਹੋਊਗਾ, ਉੱਥੇ ਹੀ ਪ੍ਰੋਬਲਮਸ ਆਉਂਦੀਆਂ ਤੇ ਸਾਨੂੰ ਉਹੀ ਖਤਮ ਕਰਨੀਆਂ ਪੈਣਗੀਆਂ ਤਾਂ ਕਿ ਅਸੀਂ ਉਸ ਤੋਂ ਉੱਪਰ ਉੱਠ ਸਕੀਏ।
ਹੂੰ ਹੂੰ ਹੂੰ
ਹਰ ਇੱਕ ਨੂੰ ਇੱਕ ਇਨਸਾਨ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ। ਜਦ ਅਸੀਂ ਸਾਰਿਆਂ 'ਚ ਉਸ ਪਰਮਾਤਮਾ ਦੀ ਜੋਤ ਨੂੰ ਦੇਖਣ ਲੱਗ ਜਾਂਗੇ, ਉਸ ਇੱਕ ਪਿਤਾ ਦੀ ਔਲਾਦ ਦੇਖਾਂਗੇ, ਸਾਰਿਆਂ ਨੂੰ ਇੱਕ ਪਰਿਵਾਰ ਵਾਂਗੂ ਡੀਲ ਕਰਨ ਲੱਗਾਂਗੇ ਤੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਫਿਰ ਸਾਰਿਆਂ ਨੂੰ ਉਸ ਪਰਮਾਤਮਾ ਦਾ ਹੀ ਅੰਸ਼ ਦਿਖਣ ਲੱਗੂਗਾ।
ਹੂੰ ਜੀ
ਫਿਰ ਤਾਂ ਮੇਲ ਫੀਮੇਲ ਦੀ ਤਾਂ ਕੈਟਾਗਰੀ ਹੀ ਖਤਮ ਹੋ ਜਾਂਦੀ ਹੈ।
ਹੂੰ ਜੀ। ਸੋ ਬਾਕੀ ਜਾਂਦੇ ਜਾਂਦੇ ਮੈਮ ਇੱਕ ਮੈਸੇਜ ਜ਼ਰੂਰ ਦਿਓ ਤਾਂ ਕਿ ਮਹਿਲਾਵਾਂ ਦਾ ਜਿਹੜਾ ਕਿ ਬਲ ਹੈ ਹੋਰ ਮਜ਼ਬੂਤ ਹੋਵੇ।
ਮੈਂ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਆਪਾਂ ਨੂੰ ਸਟਰੈਂਥ ਅੰਦਰੋਂ ਹੀ ਲੈਣੀ ਪੈਣੀ ਹੈ। ਆਪਣਾ ਡਰ ਤੇ ਸਭ ਕੁਝ ਖਤਮ ਕਰਕੇ ਅਸੀਂ ਆਪਣੇ ਆਪ ਨੂੰ ਸਸ਼ਕਤੀਕਰਨ ਕਰੀਏ। ਜੇ ਸਾਨੂੰ ਸੈਲਫ ਡਿਫੈਂਸ ਵੀ ਲਰਨ ਕਰਨ ਦੀ ਲੋੜ ਹੈ ਤਾਂ ਉਹ ਵੀ ਕਰੀਏ, ਤੇ ਬਾਕੀ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਜਦੋਂ ਇੱਕ ਪਿਤਾ ਏਕਸ ਕੇ ਹਮ ਬਾਰਕ ਦੀ ਗੱਲ ਕਰਾਂਗੇ ਤਾਂ ਸਾਰੇ ਸਾਨੂੰ ਸਾਂਝੇ ਹੀ ਨਜ਼ਰ ਆਣਗੇ, ਆਪਣਾ ਹੀ ਪਰਿਵਾਰ ਨਜ਼ਰ ਆਣਗੇ। ਜਦ ਸਾਰਾ ਆਪਣਾ ਪਰਿਵਾਰ ਨਜ਼ਰ ਆਉਂਦਾ, ਫਿਰ ਤੁਹਾਨੂੰ ਕੋਈ ਕੁਝ ਕਹਿ ਵੀ ਨਹੀਂ ਸਕਦਾ ਤੇ ਤੁਹਾਡੇ ਅੰਦਰ ਆਪੇ ਪਰਮਾਤਮਾ ਇੰਨੀ ਸ਼ਕਤੀ ਪਾ ਦਿੰਦਾ, ਇੰਨੀ ਸਟਰੈਂਥ ਪਾ ਦਿੰਦਾ ਕਿ ਤੁਹਾਡੇ ਵੱਲ ਕੋਈ ਅੱਖ ਚੱਕ ਕੇ ਨਹੀਂ ਦੇਖ ਸਕਦਾ। ਸਭ ਡਰਦੇ ਐ ਤੁਹਾਡੇ। ਜਿਵੇਂ ਆਪ ਜੀ ਨੇ ਕਿਹਾ ਕਿ ਉਹ ਔਰਾ ਹੀ ਇਦਾਂ ਦਾ ਬਣ ਜਾਂਦਾ ਕਿ ਕੋਈ ਨੇੜੇ ਆ ਕੇ ਨਹੀਂ ਖੜਨ ਨੂੰ ਤਿਆਰ ਹੁੰਦਾ ਤੁਹਾਡੇ ਮੁਕਾਬਲੇ 'ਚ, ਤੇ ਸਪੋਰਟ ਕਰਨ ਲਈ ਸਾਰੇ ਖੜੇ ਹੋ ਜਾਂਦੇ ਆ। ਇਸ ਕਰਕੇ ਆਪਾਂ ਆਪਣੇ ਆਪ ਨੂੰ ਸਸ਼ਕਤੀਕਰਨ ਕਰੀਏ ਤਾਂ ਹੀ ਇੱਕ ਵੂਮਨ ਓਨੀ ਸਟਰੋਂਗ ਹੋ ਸਕਦੀ ਆ। ਤੇ ਅਸੀਂ ਜਿਹੜਾ ਥੋੜਾ ਬਹੁਤਾ ਵੀ ਗੈਪ ਰਹਿ ਗਿਆ ਹਜੇ ਵੀ, ਜਿਹੜੇ ਮਰਦ ਪ੍ਰਧਾਨ ਤੁਹਾਡੇ ਤੇ ਜ਼ੁਲਮ ਕਰਦੇ ਆ, ਉਹ ਕਿਸੇ ਦਿਨ ਖਤਮ ਹੋ ਜਾਏਗਾ।
ਸੋ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਅਤੇ ਕੀਮਤੀ ਵਿਚਾਰ ਸਾਂਝੇ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਅੱਜ ਵੂਮਨਸ ਡੇ ਦੇ ਖਾਸ ਮੌਕੇ ਦੇ ਉੱਪਰ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਗੱਲਬਾਤ ਕੀਤੀ ਹੈ, ਸੋ ਜ਼ਾਹਰ ਜਿਹੀ ਗੱਲ ਹੈ ਕਿ ਜੇਕਰ ਆਪਾਂ ਆਪਣੇ ਅੰਦਰ ਆਤਮਾ ਦੀ ਪਹਿਚਾਣ ਪਾਵਾਂਗੇ, ਆਪਾਂ ਆਪਣੇ ਗੁਣਾਂ ਨੂੰ ਪਹਿਚਾਣ ਪਾਵਾਂਗੇ, ਤਾਂ ਆਪਾਂ ਸਰਵਉੱਚ ਉਹ ਸਥਾਨ ਹਾਸਲ ਕਰ ਸਕਾਂਗੇ ਜੋ ਆਪਾਂ ਹੱਕਦਾਰ ਹੈਗੇ। ਸੋ ਦਬੋ ਨਾ, ਡਟ ਕੇ ਮੁਕਾਬਲਾ ਕਰੋ, ਪਰਿਸਥਿਤੀਆਂ ਆਪਣੇ ਆਪ ਹੱਲ ਹੋ ਜਾਣਗੀਆਂ। ਸੋ ਇਸ ਪ੍ਰੋਗਰਾਮ ਦੇ ਵਿੱਚ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।